ਕੂਲਰ ਚਲਾ ਦੇ ਯਾਰ।
ਸ਼ਾਂਤੀ ਵਾਲਾ, ਤੰਦਰੁਸਤੀ ਵਾਲਾ, ਜਸ ਦੇਣ ਵਾਲਾ ਹੋਵੇ, ਐਸੀ ਆ। ਹਰਿ ਓਮ ਭਗਵਤੀ ਮੁਝ ਬਾਲਕੀ ਅਗਨਿਰਦੇਵਤਾ ਵਾਤੋ ਦੇਵਤਾ ਚੰਦਰਮਾ ਦੇਵਤਾ ਵਸੋ ਦੇਵਤਾ ਰੁਦਰਾ।
ਹਾਂਜੀ ਗਰਗ ਸਾਹਿਬ, ਅੱਜ ਤੁਸੀਂ ਆਪਣੇ ਨਵੇਂ ਦਫ਼ਤਰ, ਚੋਣ ਦਫ਼ਤਰ ਦਾ ਉਦਘਾਟਨ ਕੀਤਾ, ਇਹਦੇ ਬਾਰੇ ਕੀ ਕਹੋਗੇ?
ਤੁਸੀਂ ਖੁਦ ਦੇਖ ਹੀ ਰਹੇ ਹੋ ਜੀ ਕਿ ਸਾਡੇ ਵਾਰਡ ਵਾਸੀਆਂ ਵਿੱਚ ਕਿਤਨਾ ਉਤਸ਼ਾਹ ਹੈ, ਕਿੰਨਾ ਉਹਨਾਂ ਵੱਲੋਂ ਪਿਆਰ ਮਿਲ ਰਿਹਾ ਹੈਗਾ ਤੇ ਮੈਨੂੰ ਇਹਨਾਂ ਤੇ ਪੂਰਨ ਵਿਸ਼ਵਾਸ ਹੈ ਕਿ ਇਸੇ ਤਰ੍ਹਾਂ ਮਾਤਾ ਰਾਣੀ ਦੀ ਕਿਰਪਾ ਨਾਲ 30 ਤਰੀਕ ਨੂੰ ਅਸੀਂ ਇੱਥੇ ਫਿਰ ਮੇਲਾ ਲਾਵਾਂਗੇ, ਸਾਰੇ ਭਰਾਵਾਂ ਨਾਲ ਖੁਸ਼ੀ ਸਾਂਝੀ ਕਰਾਂਗੇ ਤੇ ਇਸੇ ਤਰ੍ਹਾਂ ਹੀ ਮਠਿਆਈਆਂ ਵੰਡਾਂਗੇ। ਸਾਨੂੰ ਪੂਰਨ ਵਿਸ਼ਵਾਸ ਹੈ ਮਾਤਾ ਰਾਣੀ ਦੇ ਤੇ ਮੇਰੇ ਰੱਬ ਵਰਗੇ ਵਾਰਡ ਵਾਸੀਆਂ ਤੇ ਕਿ ਮੈਨੂੰ ਇਹ ਪੂਰਾ ਸਹਿਯੋਗ ਦੇਣਗੇ ਔਰ ਆਪਣਾ ਆਸ਼ੀਰਵਾਦ ਦੇਣਗੇ। ਅੱਜ ਵੀ ਇਹਨਾਂ ਨੇ ਇੱਥੇ ਆਪਣਾ, ਦੇਖੋ ਗਰਮੀ ਕਿੰਨੀ ਪੈ ਰਹੀ ਹੈ, ਕੀਮਤੀ ਸਮੇਂ ਵਿੱਚੋਂ ਸਮਾਂ ਕੱਢ ਕੇ ਫਿਰ ਵੀ ਆਪਣੇ ਇੱਕ ਬੁਲਾਵੇ ਤੇ ਆਏ ਹੈ ਤੇ 30 ਤਰੀਕ ਨੂੰ ਰੰਗ ਪਟਾਕੇ ਵਜਾਈਏ ਤੇ ਸਾਰੇ ਵਾਰਡ ਵਾਸੀ ਮਿਲ ਕੇ ਅੱਗੇ ਵਾਰਡ ਨੂੰ ਵਧਾਉਣ ਵਾਸਤੇ, ਵਾਰਡ ਦੇ ਜੋ ਕੋਈ ਰੁਕੇ ਹੋਏ ਕੰਮ ਹੈ ਜਾਂ ਮੈਥੋਂ ਕੋਈ ਪਿੱਛੇ ਕਮੀਆਂ ਰਹਿ ਗਈਆਂ ਹੋਈਆਂ, ਮੈਨੂੰ ਮਾਤਾ ਰਾਣੀ ਸ਼ਕਤੀ ਬਖਸ਼ੇ, ਮੈਨੂੰ ਮੇਰੇ ਵਾਰਡ ਵਾਸੀ ਮੇਰਾ ਸਹਿਯੋਗ ਦੇਣ। ਇਹਨਾਂ ਦੇ ਸਹਿਯੋਗ ਨਾਲ ਜੋ ਕੋਈ ਕਮੀਆਂ ਰਹਿ ਗਈਆਂ, ਮੈਂ ਉਹਨੂੰ ਆਪਣੇ ਅਣਥੱਕ ਮਿਹਨਤ ਦੇ ਨਾਲ ਪੂਰਾ ਕਰਨ ਦਾ ਅੱਜ ਇਹਨਾਂ ਨਾਲ ਵਾਅਦਾ ਕਰਦਾ।
ਇਹ ਦੇਖਣ ਨੂੰ ਮਿਲਿਆ ਜੀ ਆਪਣੇ ਗਰਗ ਸਾਹਿਬ, ਜਿਹੜਾ ਕਿ ਕਾਲਾਂਵਾਲੀ ਮੰਡੀ ਦੇ ਵਿੱਚ ਨਸ਼ਿਆਂ ਨੂੰ ਲੈ ਕੇ ਬਹੁਤ ਵੱਡਾ ਇੱਕ ਨੌਜਵਾਨ ਪੀੜ੍ਹੀ ਬਹੁਤ ਖਰਾਬ ਹੋ ਰਹੀ ਹੈ, ਉਹਦੇ ਬਾਰੇ ਕੀ ਕਹੋਗੇ?
ਦੇਖੋ ਜੀ, ਮੈਂ ਤਾਂ ਪਹਿਲਾਂ ਵੀ ਲੜਦਾ ਰਹਿਣਾ ਨਸ਼ਿਆਂ ਵਾਸਤੇ, ਲੇਕਿਨ ਮੈਂ ਅਗਰ ਮੈਨੂੰ ਜਨਸ਼ਕਤੀ ਮਿਲਦੀ ਹੈ, ਮੈਨੂੰ ਹੋਰ ਪਾਵਰ ਮਿਲਦੀ ਹੈ, ਤਾਂ ਮੈਂ ਇਸ ਨੂੰ ਵੱਡੇ ਪੱਧਰ ਤੌਰ ਤੇ ਇੱਕ ਕਲੱਬ ਵਗੈਰਾ ਬਣਾ ਕੇ, ਇੱਕ ਸਮੂਹ ਵਗੈਰਾ ਬਣਾ ਕੇ ਮੈਂ ਨਸ਼ਿਆਂ ਦੇ ਖਿਲਾਫ ਖੁਦ ਆਵਾਜ਼ ਚੱਕੂੰਗਾ। ਮੈਂ ਇੱਕ ਨਿਰਭੀਕ ਤੇ ਨਿਡਰ ਬੰਦਾ, ਨਾ ਮੈਂ ਕਿਸੇ ਤੋਂ ਡਰਦਾ, ਨਾ ਮੈਂ ਪ੍ਰਸ਼ਾਸਨ ਤੋਂ ਡਰਦਾ, ਨਾ ਮੈਂ ਕਿਸੇ ਤੋਂ ਹੋਰ ਡਰਦਾ। ਮੈਂ ਇਹ ਜਿਹੜੀ ਆਵਾਜ਼ ਹੈ ਪੂਰੇ ਜ਼ੋਰ ਤੇ ਆਪਣੇ ਕਣੀਓਂ ਤੇ ਮੇਰੇ ਵਾਰਡ ਵਾਸੀਆਂ ਕਣੀਓਂ ਤੇ ਮੰਡੀ ਦੇ ਸਹਿਯੋਗ ਨਾਲ ਮੈਂ ਕਰੂੰਗਾ ਕੋਸ਼ਿਸ਼ ਕਿ ਇਸ ਨੂੰ ਜੋ ਬਿਮਾਰੀ ਹੈ ਨਸ਼ੇ, ਜੋ ਸਾਡੀ ਨੌਜਵਾਨ ਪੀੜ੍ਹੀ ਨਸ਼ਿਆਂ ਦੇ ਵਿੱਚ ਡੁੱਬਦੀ ਜਾ ਰਹੀ ਹੈ, ਜਵਾਨੀ ਖਤਮ ਹੋ ਰਹੀ ਹੈ, ਉਹਨੂੰ ਬਚਾਉਣ ਦਾ ਇੱਕ ਅਥਕ ਪ੍ਰਯਾਸ ਕਰੂੰਗਾ।
ਤੁਸੀਂ ਆਪਣੇ ਵਾਰਡ ਵਾਸੀਆਂ ਨੂੰ ਕੀ ਅਪੀਲ ਕਰਦੇ ਜੀ?
ਮੈਂ ਮੇਰੇ ਵਾਰਡ ਵਾਸੀਆਂ ਨੂੰ ਇਹ ਅਪੀਲ ਕਰਨਾ ਚਾਹਣਾ ਕਿ ਮੈਂ ਤੁਹਾਡਾ ਪਹਿਲਾਂ ਜਾਂਚਿਆ ਪਰਖਿਆ ਹੋਇਆ, ਪਹਿਲਾਂ ਵੀ ਤੁਹਾਡੇ ਤੋਂ 20 ਸਾਲ ਪਹਿਲਾਂ ਕੈਂਡੀਡੇਟ ਰਿਹਾ ਤੁਹਾਡਾ, ਤੁਸੀਂ ਮੈਨੂੰ ਭਰਪੂਰ ਸਹਿਯੋਗ ਦਿੱਤਾ ਸੀ, ਤੁਸੀਂ ਮੇਰਾ ਕੰਮ ਦੇਖਿਆ ਹੋਇਆ ਹੈ। ਮੈਨੂੰ ਕਹਿਣ ਦੀ ਲੋੜ ਨਹੀਂ, ਮੇਰਾ ਕੰਮ ਬੋਲਦਾ ਹੈ। ਜੇ ਮੈਂ ਤੁਹਾਡੇ ਕੰਮ ਕਰੇ ਹੈ, ਤੁਹਾਡੇ ਦੁੱਖ ਸੁੱਖ ਦੇ ਵਿੱਚ ਸਹਾਈ ਹੋਇਆ, ਤਾਂ ਤੁਸੀਂ ਮੈਨੂੰ ਹੁਣ ਵੀ ਸਹਿਯੋਗ ਦਿਓ। ਅਗਰ ਮੇਰੇ ਤੇ ਵਿਸ਼ਵਾਸ ਹੈ ਵੀ ਪਹਿਲਾਂ ਵੀ ਮੈਂ ਅਗਰ ਨਹੀਂ ਰਿਹਾ, ਸਮਾਜ ਦੇ ਮੁੱਦੇ ਚੱਕਦਾ ਰਿਹਾ, ਸਮਾਜ ਬਾਰੇ ਖੜਾ, ਜੋ ਵੀ ਕੋਈ ਸਾਡੇ ਪਰਿਵਾਰ ਦੇ ਵਿੱਚ, ਮੇਰਾ ਇੱਕ ਵਾਰਡ ਮੇਰਾ ਪਰਿਵਾਰ ਹੈ, ਉਹਦੇ ਵਿੱਚ ਮੈਂ ਕੋਸ਼ਿਸ਼ ਕਰਦਾ ਵੀ ਦੋ ਵਾਰੀ ਕੋਈ ਮਰ ਗਿਆ, ਇੱਕ ਵਾਰੀ ਤਾਂ ਲਾਜ਼ਮੀ ਚਾਹੁੰਦਾ ਕਿ ਮੈਂ ਜੀ ਉਹਨਾਂ ਦੇ ਪਹੁੰਚਾਂ ਤੇ ਦੁੱਖ ਸੁੱਖ ਦੇ ਵਿੱਚ ਉਹਨਾਂ ਦੇ ਸਹਾਈ ਹੋਵਾਂ। ਮੇਰੇ ਖਿਆਲ ਕਈ ਮੇਰੇ ਇੱਥੇ ਸਾਥੀ ਬੈਠੇ ਵੀ ਹੈ, ਜਿਨ੍ਹਾਂ ਨੇ ਮੈਨੂੰ ਦੇਖਿਆ ਵੀ ਹੈ, ਪਰਖਿਆ ਵੀ ਹੈ, ਮੈਨੂੰ ਬੁਲਾਇਆ ਹੈ, ਤਾਂ ਉਹਨਾਂ ਦੀ ਮੈਂ ਇੱਕ ਆਵਾਜ਼ ਤੇ ਖੜਾ ਵੀ ਹਾਂ। ਆ ਖੁਦ ਜਿਹੜੀ ਗਲੀ ਹੈ, ਇਹਦੇ ਵਾਸਤੇ ਮੈਂ ਸੰਘਰਸ਼ ਕੀਤਾ, 60 mm ਦੀ ਲੱਗ ਰਹੀ ਸੀ। ਮੈਂ ਐਸਡੀਐਮ ਸਾਹਿਬ ਨੂੰ ਕਿਹਾ, ਬੇਨਤੀ ਕਰੀ ਕਿ ਜੀ 80 mm ਦੀ ਪਾਸ ਹੈ, ਮੇਨ ਸੜਕ ਹੈ ਇਹ, ਸਾਡੀ ਬੇਨਤੀ ਹੈ ਇਹਨੂੰ 80 mm ਦੀ ਬਣਾਇਆ ਜਾਵੇ। ਤਾਂ ਐਸਡੀਐਮ ਸਾਹਿਬ ਨੇ ਸਾਡੀ ਇੱਕ ਬੇਨਤੀ ਤੇ ਸਵੀਕਾਰ ਕੀਤਾ, ਇਹਨੂੰ ਚੁਕਾ ਕੇ 60 ਦੀ ਜਗ੍ਹਾ 80 mm ਲਵਾਈ ਜੀ। ਲੋਕਾਂ ਨੇ ਲਾਈਟ ਦੀ ਕੋਈ ਹੋਰ ਡਿਮਾਂਡ ਕਰੀ। ਸਭ ਤੋਂ ਵੱਧ ਸਾਡੀ ਪਾਣੀ ਦੀ ਸਮੱਸਿਆ ਜੀ। ਮੇਨ ਸਾਡੀ ਮੰਡੀ ਜਿੱਦੇ ਦੀ 50 ਸਾਲ ਦੀ ਬਣੀ ਹੈ ਜੀ, ਪਾਣੀ ਕਣੀਓ ਅਸੀਂ, ਸਾਡੇ ਦਾਦੇ ਪੜਦਾਦੇ ਵੀ, ਸਾਡੇ ਬੱਚੇ ਵੀ, ਸਾਡੇ ਹੁਣ ਵਾਲੀ ਪੀੜ੍ਹੀ ਵੀ ਪਾਣੀ ਤੋਂ ਤਰਸਤ ਹੈ। ਮੈਂ ਸਰਕਾਰ ਤੋਂ ਵੀ ਇਹੀ ਮੰਗ ਕਰੂੰਗਾ ਕਿ ਸਾਡੇ ਦੋ ਵਾਟਰ ਵਰਕਸ ਬਣਾਏ ਜਾਣ ਜੀ। ਆਬਾਦੀ ਬਹੁਤ ਵੱਧ ਗਈ। ਪੁਰਾਣੀ ਮੰਡੀ ਦਾ ਜਿਹੜਾ ਸਾਡਾ ਵਾਟਰ ਵਰਕਸ ਇਹੀ ਹੈ, ਨਵੀਂ ਮੰਡੀ ਦਾ ਇੱਕ ਵਾਟਰ ਵਰਕਸ ਹੋਰ ਬਣਾਇਆ ਜਾਵੇ ਤਾਂ ਕਿ ਉਹਨਾਂ ਲੋਕਾਂ ਨੂੰ ਪਾਣੀ ਮਿਲੇ, ਸਾਡੀ ਮੰਡੀ ਨੂੰ ਸਾਡਾ ਪਾਣੀ ਮਿਲੇ। ਤੋਂ ਮੰਗ ਸੀ ਇੱਕ, ਉਹ 33 ਕਰੋੜ ਦੇ ਲਗਭਗ ਸਰਕਾਰ ਦੇ ਵੱਲੋਂ ਮਨਜ਼ੂਰ ਹੋ ਕੇ ਸਾਡੀ ਕਮੇਟੀ ਵਿੱਚ ਆਇਆ ਪਿਆ ਹੈ, ਜਿਹਦੇ ਨਾਲ ਇੱਕ ਪਾਈਪ ਜਿਹੜੀ ਵਾਟਰ ਵਰਕਸ ਦੀ ਪਾਈਪ ਹੈ, ਜਗ੍ਹਾ ਜਗ੍ਹਾ ਟੁੱਟੀ ਵੀ ਹੈ, ਲੋਕ ਪਾਣੀ ਚੋਰੀ ਕਰਦੇ ਸੀਗੇ, ਸਾਡੇ ਵਾਟਰ ਵਰਕਸ 'ਚ ਪਾਣੀ ਪਹੁੰਚਦਾ ਨਹੀਂ ਸੀਗਾ। ਇੱਕ ਭਾਖੜਾ ਦੀ ਪਾਬੰਦੀ ਸੀਗੀ, ਇੱਕ ਅਸੀਂ ਵੱਡੇ ਮੋਘੇ ਵਾਸਤੇ ਬੇਨਤੀ ਕਰੀ ਸੀ, ਉਹ ਵੀ ਸਾਡਾ ਪਾਸ ਹੋਇਆ ਪਿਆ। ਜੇ ਮੈਨੂੰ ਵਾਰਡ ਵਾਸੀਆਂ ਨੇ ਇਸ ਕਾਬਲ ਸਮਝਿਆ, ਮੈਨੂੰ ਕਾਮਯਾਬ ਕਰਿਆ, ਤਾਂ ਮੈਂ ਸਹੁੰ ਚੱਕਣ ਤੋਂ ਪਹਿਲੀ ਕਲਮ, ਪਹਿਲੀ ਆਵਾਜ਼ ਇਹ ਉਠਾਊਂਗਾ ਕਿ ਜਲਦੀ ਤੋਂ ਜਲਦੀ ਇਹ ਪਾਣੀ ਕੰਮ ਸ਼ੁਰੂ ਕਰਿਆ ਜਾਵੇ ਪਾਣੀ ਵਾਲਾ। ਵਾਰਡ ਵਾਸੀਆਂ ਨੂੰ ਇੱਕ ਵਾਰੀ ਫਿਰ ਬੇਨਤੀ ਕਰਦਾ ਕਿ ਆਉਣ ਵਾਲੀ 29 ਤਰੀਕ ਨੂੰ ਜਿਹੜੀਆਂ ਸਾਡੀਆਂ ਚੋਣਾਂ ਆ ਰਹੀਆਂ ਨਗਰ ਪਾਲਿਕਾ ਦੀਆਂ, ਤੇ ਸਾਡਾ ਜਿਹੜਾ ਮਤਦਾਨ ਕੇਂਦਰ ਰਵਿਦਾਸ ਧਰਮਸ਼ਾਲਾ ਵਾਟਰ ਵਰਕਸ ਰੋਡ ਤੇ ਬਣਿਆ ਹੋਇਆ ਹੈ, ਤੇ ਉੱਥੇ ਸਾਰੇ ਹੁੰਮ ਹੁਮਾ ਕੇ ਆਪਣਾ ਚੁਣਾਵ ਸਮਝ ਕੇ ਉਹ ਉੱਥੇ ਪਹੁੰਚ ਕੇ ਮਤਦਾਨ ਕਰਨ ਮੇਰੇ ਹੱਕ ਦੇ ਵਿੱਚ। ਮੇਰਾ ਚੋਣ ਨਿਸ਼ਾਨ ਜੋ ਹੈ ਗੈਸ ਸਿਲੰਡਰ ਹੈ, ਮੇਰਾ ਕੰਮ ਵੀ ਗੈਸ ਸਿਲੰਡਰ ਦਾ ਹੈ। ਤਾਂ ਮੈਂ ਇਸ ਕਰਕੇ ਬੇਨਤੀ ਕਰਦਾ ਵੀ ਯਾਦ ਰੱਖੋ ਸਾਰੇ ਤੇ ਲਾ ਕੇ ਮੋਹਰਾਂ ਪੇਟੀ ਭਰ ਦਿਓ ਤਾਂ ਕਿ ਜੈ ਜੈਕਾਰ ਹੋ ਜਾਏ ਤੁਹਾਡੀ ਸਾਰੇ ਵਾਰਡ ਦੀ ਤੇ ਮੇਰੀ ਵੀ।
ਮੈਂ ਇੱਕ ਵਾਰੀ ਫੇਰ ਬੇਨਤੀ ਕਰਦਾ ਕਿ ਸਾਰੇ ਭਰਾ ਆਪਣਾ ਕੀਮਤੀ ਸਮਾਂ ਕੱਢ ਕੇ 29 ਤਰੀਕ ਨੂੰ ਆਪਣਾ ਆਪਣਾ ਵੋਟ ਦਾ, ਮਤਦਾਨ ਦਾ ਜਿਹੜਾ ਅਧਿਕਾਰ ਸਾਨੂੰ ਦਿੱਤਾ ਸਰਕਾਰ ਨੇ, ਸੰਵਿਧਾਨ ਨੇ, ਉਹਦਾ ਪੂਰਾ ਕਰਨ ਔਰ ਮੈਨੂੰ ਵਿਜੇ ਸ਼੍ਰੀ ਦਾ ਆਸ਼ੀਰਵਾਦ ਦੇਣ।